ਪ੍ਰੈਸ ਕਾਨਫਰੰਸ ਰੱਖੀ, ਕਿਸ ਸੰਬੰਧ ਵਿੱਚ, ਕੀ ਮਾਮਲਾ ਹੈ ਸਾਰਾ ਜੀ?
ਮਾਨਯੋਗ ਕਮਿਸ਼ਨਰ ਪੁਲਿਸ ਲੁਧਿਆਣਾ ਸ਼੍ਰੀ ਸਵਪਨ ਸ਼ਰਮਾ ਜੀ ਦੀ ਦਿਸ਼ਾ ਨਿਰਦੇਸ਼ ਮੁਤਾਬਕ ਅ, ਲਗਾਤਾਰ ਸਨੈਚਿੰਗ ਤੇ ਲੁੱਟਾਂ ਖੋਹਾਂ ਕਰ ਰਹੇ ਅ, ਦੋਸ਼ੀ ਕ੍ਰਿਮੀਨਲ ਵਿਅਕਤੀਆਂ ਦੇ ਖਿਲਾਫ ਕਾਰਵਾਈ ਕਰਦੇ ਹੋਏ ਅੱਜ ਫੇਰ ਪੁਲਿਸ ਸਟੇਸ਼ਨ ਸਦਰ ਨੂੰ ਅ, ਪੁਲਿਸ ਸਟੇਸ਼ਨ ਸਦਰ ਲੁਧਿਆਣਾ ਨੂੰ ਅੱਜ ਬਹੁਤ ਵੱਡੀ ਸਫਲਤਾ ਹਾਸਲ ਹੋਈ ਹੈ। ਅ, ਜਿਹੜੇ ਲੁੱਟਾਂ ਖੋਹਾਂ ਕਰਨ ਵਾਲੇ ਮੁੱਖ ਤੌਰ ਤੇ ਜਿਹੜੇ ਵਿਅਕਤੀ ਨੇ, ਜਿਹੜੇ ਪਿਛਲੇ ਦੋ ਤਿੰਨ ਮਹੀਨਿਆਂ ਦੇ ਵਿੱਚ ਲੁਧਿਆਣੇ ਦੇ ਵਿੱਚ ਐਕਟਿਵਲੀ ਵਾਰਦਾਤਾਂ ਕਰ ਰਹੇ ਨੇ, ਉਹਨਾਂ ਨੂੰ ਅ, ਪੁਲਿਸ ਸਟੇਸ਼ਨ ਸਦਰ ਦੀ ਅ, ਟੀਮ ਨੇ ਸਕਸੈਸਫੁਲੀ ਅਰੈਸਟ ਕੀਤਾ ਹੈ। ਇਹਦੇ ਵਿੱਚ ਚਾਰ ਦੋਸ਼ੀ ਇਨਵੋਲਵ ਨੇ: ਗੋਲੂ ਕੁਮਾਰ, ਅ, ਮੋਹਨ ਉਰਫ ਮੋਨੂ, ਮੁਕੇਸ਼ ਕੁਮਾਰ ਤੇ ਅਨਿਲ ਕੁਮਾਰ। ਇਹ ਚਾਰ ਦੋਸ਼ੀ ਜਿਹੜੇ ਸੀਗੇ, ਤਕਰੀਬਨ ਪੱਚੀ ਤੋਂ ਤੀਹ ਸਾਲ ਤੱਕ ਦੀ ਇਹਨਾਂ ਦੀ ਉਮਰ ਹੈ ਤੇ ਇਹ ਅ, ਆਪਸ ਦੇ ਵਿੱਚ ਇਹਨਾਂ ਦਾ ਗੈਂਗ ਸੀਗਾ। ਤਿੰਨ ਬੰਦੇ ਮੋਟਰਸਾਈਕਲ ਦੇ ਉੱਤੇ ਵਾਰਦਾਤਾਂ ਕਰਦੇ ਸੀਗੇ, ਅ, ਇਕੱਲੇ ਬੰਦੇ ਨੂੰ ਦੇਖ ਕੇ ਟਾਰਗੇਟ ਬਣਾਉਂਦੇ ਸੀਗੇ ਜਾਂ ਜਿਹੜੇ ਗੈਸ ਸਿਲੰਡਰ ਵਗੈਰਾ ਅ, ਜਿਨ੍ਹਾਂ ਦੇ ਕੋਲ ਕੈਸ਼ ਹੁੰਦਾ ਸੀਗਾ, ਸਿਲੰਡਰ ਵੇਚ ਕੇ ਕੈਸ਼ ਕਲੈਕਟ ਕਰਦੇ ਸੀਗੇ, ਉਹਨਾਂ ਦੇ ਉੱਤੇ ਅਟੈਕ ਕਰਕੇ ਉਹਨਾਂ ਤੋਂ ਪੈਸੇ ਖੋਹ ਕੇ ਲੈ ਜਾਂਦੇ ਸੀ। ਚੌਥਾ ਬੰਦਾ ਇਹਨਾਂ ਦਾ ਅਨਿਲ ਕੁਮਾਰ, ਜਿਹੜਾ ਕਿ ਇਹਨਾਂ ਦੇ ਕੋਲੋਂ ਖੋਹੀਆਂ ਹੋਈਆਂ ਚੀਜ਼ਾਂ ਨੂੰ ਵੇਚਣ ਦਾ ਕੰਮ ਕਰਦਾ ਸੀ ਅੱਗੇ। ਸੋ ਇਹ ਮੁਕੱਦਮਾ ਜਿਹੜਾ ਇਹਨਾਂ ਦੇ ਰਜਿਸਟਰ ਹੋਇਆ ਮੁਖਬਰੀ ਤੇ ਛੇ ਅ, ਮਈ ਦੋ ਹਜ਼ਾਰ ਪੱਚੀ ਨੂੰ ਦਰਜ ਹੋਇਆ ਤੇ ਇਹਨਾਂ ਦੀ ਅਰੈਸਟ ਪਿੰਡ ਧਾਂਦਰਾ ਵਿਖੇ ਇਹਨਾਂ ਨੂੰ ਅਰੈਸਟ ਕੀਤਾ ਗਿਆ ਕੱਲ। ਤੇ ਇਹ ਜਿਹੜੀ ਅੰਡਰ ਸੈਕਸ਼ਨ ਤਿੰਨ ਸੌ ਉਨਾਸੀ B two I P C, currently ਆਪਾਂ ਇਹਨੂੰ ਤਿੰਨ ਸੌ ਚਾਰ ਦੋ B N S ਵੀ ਕਹਿ ਦਿੰਦੇ ਆ। ਇਹਨਾਂ ਦੇ ਕੋਲੋਂ ਰਿਕਵਰੀ ਹੋਈ ਹੈ ਤੇਈ ਮੋਬਾਈਲ ਫੋਨਸ ਦੀ, ਚਾਰ ਵਾਚਸ, ਤਿੰਨ ਈਅਰਫੋਨਸ, ਪੰਜ ਮੋਟਰ ਬਾਈਕ, ਇੱਕ ਲੋਹਾ ਦਾਤ ਤੇ ਇੱਕ ਕਿਰਚ। ਇਹਨਾਂ ਦੇ ਅ, ਉੱਤੇ ਪਹਿਲਾਂ ਵੀ ਜਿਹੜੇ ਮੁਕੱਦਮੇ ਦਰਜ ਹੈਗੇ ਨੇ, ਗੋਲੂ ਕੁਮਾਰ ਦੇ ਉੱਤੇ ਆਰਮਜ਼ ਐਕਟ ਦੇ ਮੁਕੱਦਮੇ ਅ, ਅਤੇ ਇੱਕ ਰੇਪ ਦਾ ਮੁਕੱਦਮਾ ਮੋਹਨ ਉਰਫ ਮੋਨੂ ਦੇ ਉੱਤੇ ਰਜਿਸਟਰ ਹੈ। ਇਹਨਾਂ ਉੱਤੇ ਪ੍ਰਿਜ਼ਨ ਐਕਟ ਦੇ ਕੇਸਿਸ ਰਜਿਸਟਰ ਹੈਗੇ ਨੇ। ਅ, ਜੇਲ੍ਹ ਦੇ ਅ, ਵਿੱਚ ਸਜ਼ਾ ਕੱਟ ਰਹੇ ਦੌਰਾਨ ਇਹਨਾਂ ਕੋਲ ਮੋਬਾਈਲ ਫੋਨ ਬਰਾਮਦ ਹੋਇਆ ਸੀ, ਉਹਦਾ ਵੀ ਕੇਸ ਇਹਨਾਂ ਤੇ ਰਜਿਸਟਰਡ ਹੈ। ਇਹਨਾਂ ਦੇ ਵਿੱਚੋਂ ਇੱਕ ਬੰਦਾ ਸਾਈਕਲ ਫੈਕਟਰੀ ਦੇ ਵਿੱਚ ਵੀ ਕੰਮ ਕਰਦਾ ਸੀਗਾ ਤੇ ਅ, ਜਿੱਥੇ ਇਹ ਆਪਣੇ ਚੋਰੀ ਕੀਤੇ ਹੋਏ ਸਮਾਨ ਨੂੰ ਆਲੇ ਦੁਆਲੇ ਦੇ ਨਾਲ ਦੇ ਲੋਕਾਂ ਨੂੰ ਵੇਚ ਵੀ ਦਿੰਦੇ ਸੀ। ਸੋ ਕੁੱਲ ਮਿਲਾ ਕੇ ਇਹਨਾਂ ਦੇ ਕੋਲੋਂ ਜਿਹੜੀਆਂ ਵਾਰਦਾਤਾਂ ਹੁਣ ਤੱਕ ਲੁਧਿਆਣੇ ਦੇ ਵਿੱਚ ਇਹਨਾਂ ਨੇ ਜਿਹੜੀ ਕੀਤੀਆਂ ਸੀ, ਉਹ ਟਰੇਸ ਤਕਰੀਬਨ ਵੀਹ ਦੇ ਕਰੀਬ ਵਾਰਦਾਤਾਂ ਨੇ, ਜਿਹਦੇ ਵਿੱਚੋਂ ਛੇ ਮੁਕੱਦਮੇ ਦਰਜ ਜਿਹੜੇ ਰਜਿਸਟਰਡ ਹੈਗੇ ਨੇ, ਉਹ ਹੈਗੇ ਨੇ ਉਨਾਨਵੇਂ ਬਟਾ ਦੋ ਹਜ਼ਾਰ ਪੱਚੀ ਸਦਰ ਦਾ, ਦੋ ਸੌ ਇਕਹੱਤਰ ਬਟਾ ਦੋ ਹਜ਼ਾਰ ਚੌਵੀ ਸਦਰ ਦਾ, ਗਿਆਰਾਂ ਬਟਾ ਦੋ ਹਜ਼ਾਰ ਪੱਚੀ ਸਦਰ ਦਾ, ਇੱਕ ਡੇਹਲੋਂ ਦਾ ਪੰਜਾਹ ਬਟਾ ਪੱਚੀ, ਇੱਕ ਦੁੱਗਰੀ ਦਾ ਅੱਸੀ ਬਟਾ ਪੱਚੀ ਤੇ ਇੱਕ ਡਾਬੇ ਦਾ ਦੋ ਬਟਾ ਪੱਚੀ।
ਸੋ ਇਹ ਵੱਡੀ ਸਫਲਤਾ ਹਾਸਲ ਕੀਤੀ ਹੈ ਪੁਲਿਸ ਸਟੇਸ਼ਨ ਸਦਰ ਦੀ ਟੀਮ ਨੇ, ਇਹਨਾਂ ਚਾਰ ਮੁੱਖ ਦੋਸ਼ੀਆਂ ਨੂੰ, ਸਨੈਚਰਸ ਸਨੈਚਰਸ ਨੂੰ ਅਰੈਸਟ ਕਰਕੇ।
ਕੀ ਸਰ ਇਹ ਨਸ਼ਾ ਨਸ਼ਾ ਕਰਨ ਦੇ ਵੀ ਆਦੀ ਨੇ ਜੀ?
ਹਾਂਜੀ, ਇਹ ਕੈਪਸੂਲ ਪ੍ਰੇਗਾ ਖਾਂਦੇ ਨੇ, ਕੈਪਸੂਲ ਪ੍ਰੇਗਾ ਦੇ ਕੰਜ਼ਿਊਮਰ ਕੰਜ਼ਿਊਮ ਕਰਦੇ ਨੇ।
ਤੇ ਬੇਸਿਕਲੀ ਇਹ ਲੁਧਿਆਣੇ ਦੇ ਹੀ ਨੇ ਜੀ ਸਾਰੇ ਰਹਿਣ ਵਾਲੇ?
ਇਹ ਸਾਰੇ ਰਹਿਣ ਵਾਲੇ ਗਿਆਸਪੁਰਾ ਏਰੀਆ ਦੇ ਰਹਿਣ ਵਾਲੇ ਨੇ।
ਤੇ ਸਰ, ਜਿਹੜਾ ਸਮਾਨ ਬਰਾਮਦ ਹੋਇਆ, ਜਿਹਨਾਂ ਕੋਲ ਲੁੱਟਾਂ ਖੋਹੀਆਂ ਹੋਈਆਂ, ਉਹਨਾਂ ਨੂੰ ਟਰੇਸ ਕਰਕੇ ਪੁਲਿਸ ਵਾਪਸ ਕਿੰਨੀ ਦੇਰ 'ਚ ਦੇਗੀ?
ਹਾਂਜੀ, ਇਹ ਅ, ਜਿਹੜਾ ਹੈਗਾ ਇਹ ਟੋਟਲ ਹੁਣ ਤੱਕ ਸੱਤ ਮੁਕੱਦਮਿਆਂ ਦੇ ਵਿੱਚ ਜਿਹੜੀ ਬਰਾਮਦਗੀ ਹੋ ਚੁੱਕੀ ਹੈ, ਸੱਤ ਕੇਸਿਸ ਦੇ ਵਿੱਚ ਬਰਾਮਦਗੀ ਹੋ ਚੁੱਕੀ ਹੈ, ਜਿਨ੍ਹਾਂ ਦੀ ਪੁਲਿਸ ਕਾਰਵਾਈ ਮੁਕੰਮਲ ਕਰਨ ਤੋਂ ਬਾਅਦ ਸਪੁਰਦਾਰੀ ਲਿੱਤੀ ਜਾਊਗੀ ਕੋਰਟ ਵੱਲੋਂ ਲੈ ਕੇ, ਜਿਨ੍ਹਾਂ ਦਾ ਸਮਾਨ ਹੈਗਾ ਉਹਨਾਂ ਨੂੰ ਵਾਪਸ ਕਰਵਾਇਆ ਜਾਊਗਾ।
ਸਰ, ਇਹ ਕਿਹੜੇ ਦੁਕਾਨਦਾਰਾਂ ਨੂੰ ਵੇਚਦੇ ਸੀਗੇ ਮਾਲ, ਉਹਦਾ ਕੋਈ ਪਤਾ ਲੱਗਿਆ ਜੀ?
ਇਹ ਇਹ ਹੁਣ ਤੱਕ ਜਿਹੜੀ ਗੱਲ ਸਾਹਮਣੇ ਆਈ ਹੈ, ਅਨਿਲ ਕੁਮਾਰ ਆਪਣੇ ਨਾਲ ਦੇ ਵਰਕਰਾਂ ਨੂੰ ਸੇਲ ਕਰਦਾ ਹੁੰਦਾ ਸੀਗਾ। ਕੋਈ ਦੁਕਾਨਦਾਰ ਨਹੀਂ ਸਾਹਮਣੇ ਆਇਆ, ਲੇਕਿਨ ਆਮ ਲੋਕ ਜਿਹੜੇ ਬਿਨਾਂ ਬਿੱਲ ਤੋਂ ਮੋਬਾਈਲ ਫੋਨ ਲੈ ਲੈਂਦੇ ਨੇ, ਉਹਨਾਂ ਨੂੰ ਹੀ ਇਹ ਫੋਨ ਸੇਲ ਕਰ ਦਿੰਦਾ ਹੁੰਦਾ ਸੀ।
ਲੁੱਟ ਖੋਹ ਦੇ ਵਿੱਚ ਹਥਿਆਰ ਕਿਹੜੇ ਵਰਤਦੇ ਸੀਗੇ ਮੇਨ?
ਇਹਨਾਂ ਨੇ ਦੋ ਹਥਿਆਰ ਵਰਤਦੇ ਸੀਗੇ, ਇੱਕ ਲੋਹਾ ਦਾਤ ਤੇ ਇੱਕ ਇਹਨਾਂ ਦੇ ਕੋਲੋਂ ਕਿਰਚ ਬਰਾਮਦ ਹੋਈ ਹੈ।
ਜਿਸ ਤਰ੍ਹਾਂ ਸਰ ਤੁਸੀਂ ਸਾਰੇ ਮਾਮਲੇ ਗਿਣਾਏ, ਜ਼ਿਆਦਾ ਸਾਰੇ ਸਦਰ ਥਾਣੇ ਦੇ ਅਧੀਨ ਆਉਂਦੇ ਨੇ। ਸਦਰ ਥਾਣੇ ਦੇ ਵਿੱਚ ਵਾਰਦਾਤਾਂ ਨੂੰ ਰੋਕਣ ਲਈ ਸਦਰ ਥਾਣੇ ਦੇ ਪੁਲਿਸ ਵੱਲੋਂ ਜਾਂ ਤੁਹਾਡੇ ਮਹਿਕਮੇ ਵੱਲੋਂ ਕੀ ਕੀਤਾ ਜਾਊਗਾ?
ਇਹ ਵਾਰਦਾਤਾਂ ਲੁਧਿਆਣੇ ਦੇ ਅਲੱਗ-ਅਲੱਗ ਪੁਲਿਸ ਸਟੇਸ਼ਨਸ ਦੇ ਵਿੱਚ ਏਰੀਆ ਪੈਂਦੇ ਨੇ, ਉਹਨਾਂ ਦੇ ਵਿੱਚ ਕਰਦੇ ਸੀਗੇ। ਕੋਈ ਇੱਕ ਏਰੀਆ ਨੂੰ ਪਾਰਟਿਕੂਲਰ ਸੀਮਿਤ ਨਹੀਂ ਸੀਗੇ। ਇਹ ਡਾਬੇ ਏਰੀਆ 'ਚ ਵੀ, ਡਿਵੀਜ਼ਨ ਛੇ ਦੇ ਏਰੀਆ 'ਚ ਵੀ, ਸਦਰ, ਡੇਹਲੋਂ, ਅ, ਇਹ ਸਾਰੇ ਏਰੀਆ ਦੇ ਵਿੱਚ ਇਹ ਐਕਟਿਵ ਸੀਗੇ। ਜਿੱਥੇ ਇਹਨਾਂ ਨੂੰ ਮੌਕਾ ਮਿਲਦਾ ਸੀ, ਉੱਥੇ ਵਾਰਦਾਤ ਕਰਦੇ ਸੀ, ਘੁੰਮਦੇ ਫਿਰਦੇ ਰਹਿੰਦੇ ਸੀ।
ਸਰ, ਇਹ ਚਾਰਾਂ ਦੀ ਕਨੈਕਟੀਵਿਟੀ ਕਿੱਦਾਂ ਆਪਸ 'ਚ?
ਇਹ ਅ, ਗੋਲੂ ਕੁਮਾਰ ਜਿਹੜਾ ਸੀਗਾ, ਇਹ ਅ, ਪੱਚੀ ਆਰਮਜ਼ ਐਕਟ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਸੀਗਾ ਤੇ ਮੋਹਨ ਉਰਫ ਮੋਨੂ ਤਿੰਨ ਸੌ ਛਿਹੱਤਰ ਰੇਪ ਕੇਸ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਸੀਗਾ। ਉੱਥੇ ਹੀ ਇੱਕ ਦੂਜੇ ਨੂੰ ਮਿਲੇ ਸੀ, ਇਕੱਠੇ ਹੋਏ ਸੀ।